ਪਰ ਇਹਨਾਂ ਨੇ ਗੋਲਡਨ ਗੇਟ ਲੱਗੇ ਅਗਾੜੀ ਗੱਡੀ ਕਰਕੇ ਤੇ ਸਾਡੀ ਗੱਡੀ ਰੋਕ ਲਈ। ਫਿਰ ਇਹਨਾਂ ਨੇ ਬਹੁਤ ਬਦਤਮੀਜ਼ੀ ਨਾਲ ਸਾਡੇ ਮਤਲਬ ਪੇਸ਼ ਆਏ, ਫੋਨ ਖੋਹੇ ਇਹਨਾਂ ਨੇ ਤੇ ਚਾਚਾ ਜੀ ਦੇ ਨਾਲ ਵੀ ਹੱਥੋਂ ਪਾਈ ਕੀਤੀ, ਫੋਨ ਖੋਹੇ। ਚੇਤਨਾ ਮਾਰਚ ਦੀ ਮਤਲਬ ਕਾਲ ਦਿੱਤੀ ਸੀ, ਅਸੀਂ ਫੜੇ ਵੀ ਗਏ, ਉਹਨਾਂ ਨੂੰ ਇਹ ਆਪਣਾ ਚੇਤਨਾ ਮਾਰਚ ਆਰੰਭ ਕਰਨਾ ਚਾਹੀਦਾ ਸੀ। ਪਰ ਉਹਨਾਂ ਵੀ ਪਤਾ ਨਹੀਂ ਵੀ ਪੁਲਿਸ ਦਾ ਦਬਾਅ ਜ਼ਿਆਦਾ ਸੀ ਕਿ ਕੀ ਸੀ, ਉਹਨਾਂ ਵੀ ਮਤਲਬ ਕਿ ਚੇਤਨਾ ਮਾਰਚ ਦੀ ਸ਼ੁਰੂਆਤ ਹੀ ਨਹੀਂ ਕੀਤੀ। ਪਰ ਇਹ ਵਾ ਵੀ ਇਸ ਗੱਲ ਦਾ ਦੁੱਖ ਬੜਾ ਲੱਗਦਾ ਕਿ ਕੌਮ ਪਤਾ ਨਹੀਂ ਕਿਸ ਦਬਾਅ ਦੇ ਹੇਠ ਆ ਵੀ ਜਿਹੜੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਕੌਮ ਬਾਹਰ ਨਹੀਂ ਨਿਕਲਦੀ, ਪਤਾ ਨਹੀਂ ਵੀ ਕੋਈ ਦਬਾਅ ਆ। ਇੱਕ ਗੁਰੂ ਘਰ ਜਾਣ ਲਈ ਵੀ ਇਹਨਾਂ ਕੋਲ ਸਾਨੂੰ ਪਰਮਿਸ਼ਨ ਲੈਣੀ ਪਊਗੀ ਵੀ ਅਸੀਂ ਗੁਰੂ ਘਰ ਜਾਣਾ। ਵੀ ਇਸ ਹਿਸਾਬ ਤੇ 2-4 ਸਾਲ ਚ ਆਪਾਂ ਨੂੰ ਦਰਬਾਰ ਸਾਹਿਬ ਆਉਣ ਨੂੰ ਵੀ ਪਰਮਿਸ਼ਨ ਲੈਣੀ ਪਿਆ ਕਰੂਗੀ ਵੀ ਅਸੀਂ ਦਰਬਾਰ ਸਾਹਿਬ ਵੀ ਉੱਦਾਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਅਸੀਂ ਵੰਗਾਰ ਮੈਗਜ਼ੀਨ ਦਾ ਅਪ੍ਰੈਲ ਦਾ ਅੰਕ ਕੱਢਿਆ ਸੀ, ਉਹਦੇ ਤੇ ਵਿਸ਼ੇਸ਼ ਜਿਹੜਾ ਟਾਈਟਲ ਸੀ ਸਾਡਾ, ਉਹ ਇਹ ਸੀਗਾ ਕਿ ਹਕੂਮਤਾਂ ਜਿਹੜੀਆਂ ਕਿ ਸ਼ਾਂਤਮਈ ਅੰਦੋਲਨਾਂ ਨੂੰ ਟਿੱਚ ਸਮਝਦੀਆਂ। ਤੇ ਜਿਸ ਵੇਲੇ ਇਹ ਅੰਕ ਛਪ ਕੇ ਸੰਗਤ ਤੱਕ ਪਹੁੰਚਿਆ, ਉਸ ਵੇਲੇ ਪੰਜਾਬ ਪੁਲਿਸ ਤੇ ਪੰਜਾਬ ਦੀ ਹਕੂਮਤ ਦਾ ਇੱਕ ਹੋਰ ਘਿਨਾਉਣਾ ਚਿਹਰਾ ਸਾਹਮਣੇ ਆਇਆ ਕਿ ਜਿਸ ਵੇਲੇ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ਾਂਤਮਈ ਰੂਪ ਦੇ ਵਿੱਚ ਇੱਕ ਮਾਰਚ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੱਕ ਆਉਣਾ ਸੀ, ਤੇ ਉਹਦੇ ਲਈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਬੀਬੀ ਬਲਵਿੰਦਰ ਕੌਰ ਜੀ ਤੇ ਹੋਰ ਪਰਿਵਾਰਕ ਮੈਂਬਰ ਜਦੋਂ ਇੱਥੋਂ ਚੱਲੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਹੁਤ ਪੁਲਿਸ ਦੇ ਮੁਲਾਜ਼ਮਾਂ ਵੱਲੋਂ, ਅਫਸਰਾਂ ਵੱਲੋਂ ਬੜੀ ਬਦਤਮੀਜ਼ੀ ਨਾਲ ਉਹਨਾਂ ਨਾਲ ਬਦਸਲੂਕੀ ਕੀਤੀ ਗਈ ਤੇ 751 ਦਾ ਕੇਸ ਪਾ ਕੇ ਜਿਹੜਾ ਕਿ ਲਗਾਤਾਰ 9 ਦਿਨ ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦਿੱਤੀ ਗਈ, ਸਿਰਫ ਇਸ ਕਰਕੇ ਕਿ ਉਹ ਸ਼ਾਂਤਮਈ ਮਾਰਚ ਜਿਹੜਾ ਉਹ ਨਾ ਕੱਢ ਸਕਣ। ਤੇ ਹੁਣ 9 ਦਿਨਾਂ ਬਾਅਦ ਕੱਲ੍ਹ ਇਹਨਾਂ ਦੀ ਜ਼ਮਾਨਤ ਹੋਣ ਤੋਂ ਬਾਅਦ ਰਿਹਾਈ ਹੋਈ ਆ ਤੇ ਅਸੀਂ ਉਹਦੇ ਬਾਰੇ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਜਿਹੜਾ ਮਾਰਚ ਕੱਢਣ ਦਾ ਪ੍ਰੋਗਰਾਮ ਸੀ, ਤੇ ਇਹ ਕਿਸ ਤਰੀਕੇ ਦੇ ਨਾਲ ਆਪਣਾ ਬਣਿਆ ਤੇ ਤੁਸੀਂ ਜਿਹੜਾ ਇਹਦੇ ਲਈ ਸ੍ਰੀ ਦਮਦਮਾ ਸਾਹਿਬ ਵਾਲਾ
ਇਹ ਪ੍ਰੋਗਰਾਮ ਜਿਹੜਾ ਸੀ ਨਾ, 17 ਤਰੀਕ ਨੂੰ ਜਦੋਂ ਇਕੱਠ ਕੀਤਾ ਗਿਆ ਸੀ ਨਾ, ਉਹਦੇ ਵਿੱਚ ਹੀ ਅਕਾਲ ਤਖਤ ਸਾਹਿਬ ਦੇ ਕਰਕੇ ਮਤੇ ਪਾਏ ਗਏ ਸੀ। ਉਹਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਸੀ। ਇਹਨਾਂ ਕਿਹਾ ਸੀ ਕਿ ਅਸੀਂ ਦਮਦਮਾ ਸਾਬੋ ਕੀ ਤਲਵੰਡੀ ਤੋਂ ਮਤਲਬ ਵਹੀਰ ਲੈ ਕੇ ਇੱਥੇ ਅਕਾਲ ਤਖਤ ਆਵਾਂਗੇ, ਇੱਕ ਅਨੰਦਪੁਰ ਸਾਹਿਬ ਤੋਂ ਵਹੀਰ ਲੈ ਕੇ ਤੇ ਅਕਾਲ ਤਖਤ ਸਾਹਿਬ ਆਵਾਂਗੇ। ਤੇ ਉਹਦੇ ਰਿਕਾਰਡਿੰਗ ਹੀ ਅਕਾਲ ਤਖਤ ਦੇ ਜਥੇਦਾਰ ਨੇ ਇਹ ਕਾਲ ਦਿੱਤੀ ਸੀ 8 ਤਰੀਕ ਦੀ। ਖਾਲਸਾ ਚੇਤਨਾ ਮਾਰਚ ਕਹਿ ਦਿੱਤਾ ਉਹਨੂੰ ਵਹੀਰ ਦਾ ਨਾਮ ਬਦਲ ਕੇ।
ਹਾਂਜੀ।
ਤੇ 7 ਤਰੀਕ ਨੂੰ ਮਤਲਬ ਕਿ ਅਸੀਂ ਇੱਥੋਂ ਜਾ ਰਹੇ ਸੀ ਤੇ ਇੱਥੋਂ ਗੋਲਡਨ ਗੇਟ ਲਾਗੇ ਗਏ ਆਂ ਤੇ ਪੁਲਿਸ ਨੇ ਸਾਨੂੰ, ਪੰਜ ਸੱਤ ਗੱਡੀਆਂ ਅੱਗੇ ਸੀ, ਪੰਜ ਸੱਤ ਪਿੱਛੇ ਸੀ। ਅਸੀਂ ਤਾਂ ਸੋਚਿਆ ਕਿ ਸਾਡੀ ਸੇਫਟੀ ਵਾਸਤੇ ਆ, ਪਰ ਇਹਨਾਂ ਨੇ ਗੋਲਡਨ ਗੇਟ ਲਾਗੇ ਅਗਾੜੀ ਗੱਡੀ ਕਰਕੇ ਤੇ ਸਾਡੀ ਗੱਡੀ ਰੋਕ ਲਈ। ਫਿਰ ਇਹਨਾਂ ਨੇ ਬਹੁਤ ਬਦਤਮੀਜ਼ੀ ਨਾਲ ਸਾਡੇ ਮਤਲਬ ਪੇਸ਼ ਆਏ, ਫੋਨ ਖੋਹੇ ਇਹਨਾਂ ਨੇ ਤੇ ਚਾਚਾ ਜੀ ਦੇ ਨਾਲ ਵੀ ਹੱਥੋਂ ਪਾਈ ਕੀਤੀ, ਫੋਨ ਖੋਹੇ, ਇਹਨਾਂ ਦੀ ਭੂਆ ਜੀ ਦੇ ਨਾਲ, ਭਾਈ ਸਾਹਿਬ ਜੀ ਦੇ ਨਾਲ ਵੀ ਮਤਲਬ ਫੋਨ ਖੋਹਿਆ, ਉਹਦੀ ਘੜੀ ਵੀ ਟੁੱਟੀ, ਮਤਲਬ ਕਿ ਜੈਂਟਸ ਪੁਲਿਸ ਵਾਲੇ ਸੀ, ਹੈਂ। ਤੇ ਉਹਨਾਂ ਨੇ ਮੁੜ ਕੇ ਉੱਥੋਂ ਸਾਨੂੰ ਬੱਸ 'ਚ ਬਿਠਾ ਕੇ ਤੇ ਕਾਰ ਦੀ ਜਗ੍ਹਾ ਕੈਂਟ ਵਿੱਚ ਕਿਸੇ 'ਚ 6-7 ਘੰਟੇ ਬੱਸ 'ਚ ਬਿਠਾ ਛੱਡਿਆ। ਉਦੋਂ ਬਾਅਦ ਫਿਰ ਇਹਨਾਂ ਸਾਡੀ ਅਰੈਸਟ ਪਾਈ ਤੇ 8 ਵਜੇ ਇਹਨਾਂ ਸਾਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਦੇ ਦਿੱਤਾ। ਉਦੋਂ ਬਾਅਦ 9 ਦਿਨ ਇਹਨਾਂ ਜ਼ਮਾਨਤ ਜਿੱਦਾਂ ਅੱਜ ਕਰਾਉਂਦੇ ਆ, ਕੱਲ੍ਹ ਕਰਾਉਂਦੇ ਆ, ਇਹ ਮਤਲਬ ਕਰਾਉਣਾ ਚਾਹੁੰਦੇ ਨਹੀਂ, ਬਹੁਤ ਲਾਰੇ ਹੀ ਲਾਉਂਦੇ ਰਹੇ ਤੇ ਫਿਰ ਕੱਲ੍ਹ ਇਹਨਾਂ ਸ਼ਾਮ ਨੂੰ ਜ਼ਮਾਨਤ ਦਿੱਤੀ ਸਾਨੂੰ 9 ਦਿਨ ਬਾਅਦ। ਤੇ ਇਹਦਾ ਮਤਲਬ ਇਹ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਸਾਡੀ ਤੇ ਇਹੋ ਹੀ ਅਪੀਲ ਸੀ ਕਿ ਜਦੋਂ ਉਹਨਾਂ ਨੇ ਚੇਤਨਾ ਮਾਰਚ ਦੀ ਮਤਲਬ ਕਾਲ ਦਿੱਤੀ ਸੀ, ਅਸੀਂ ਫੜੇ ਵੀ ਗਏ, ਉਹਨਾਂ ਨੂੰ ਇਹ ਆਪਣਾ ਚੇਤਨਾ ਮਾਰਚ ਆਰੰਭ ਕਰਨਾ ਚਾਹੀਦਾ ਸੀ, ਕਿਉਂਕਿ ਫੜੇ ਤੇ ਅਸੀਂ ਗਏ ਹਾਂ ਤੇ ਕਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਦਿੱਤੀ ਸੀ। ਉਹਨਾਂ ਨੂੰ ਸ਼ੁਰੂ ਕਰਨਾ ਚਾਹੀਦਾ ਸੀ। ਜੇ ਰੋਕਦੇ ਸਰਕਾਰ ਤਾਂ ਫਿਰ ਵੇਖਦੇ ਵੀ ਕੀ ਹੁੰਦਾ, ਪਰ ਉਹਨਾਂ ਵੀ ਪਤਾ ਨਹੀਂ ਵੀ ਪੁਲਿਸ ਦਾ ਦਬਾਅ ਜ਼ਿਆਦਾ ਸੀ ਕਿ ਕੀ ਸੀ, ਉਹਨਾਂ ਵੀ ਮਤਲਬ ਕਿ ਚੇਤਨਾ ਮਾਰਚ ਦੀ ਸ਼ੁਰੂਆਤ ਹੀ ਨਹੀਂ ਕੀਤੀ।
ਹਾਂ, ਬਿਲਕੁਲ ਜੀ, ਜਿਹੜੀ ਗੱਲ ਬੀਬੀ ਬਲਵਿੰਦਰ ਕੌਰ ਜੀ ਕਹਿ ਰਹੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਣ ਤੱਕ ਜਿਹੜਾ ਕਿ ਮਜ਼ਲੂਮਾਂ ਦੇ ਹੱਕ ਦੇ ਵਿੱਚ ਸਮੇਂ ਦੀਆਂ ਹਕੂਮਤਾਂ ਦੇ ਖਿਲਾਫ ਸੰਘਰਸ਼ ਦਾ ਆਗਾਜ਼ ਹੁੰਦਾ ਰਿਹਾ, ਸੰਘਰਸ਼ਾਂ ਦੀ ਅਗਵਾਈ ਹੁੰਦੀ ਰਹੀ ਹੈ। ਪਰ ਜੇਕਰ ਅੱਜ ਹਾਲਾਤ ਇੱਦਾਂ ਦੇ ਹੋ ਗਏ ਆ ਕਿ ਇੱਕ ਘੁਰਕੀ ਤੋਂ ਡਰ ਕੇ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਆਪਣੇ ਹੀ ਕੀਤੇ ਹੋਏ ਫੈਸਲੇ ਨੂੰ ਲਾਗੂ ਕਰਵਾਉਣ ਦੀ ਜੇ ਹਿੰਮਤ ਨਹੀਂ ਰਹੀ, ਤੇ ਸਿੱਖ ਕੌਮ ਨੂੰ ਸੋਚਣਾ ਪਊਗਾ ਕਿ ਇਹ ਜਿਹੜਾ ਪ੍ਰਬੰਧ ਜਿਹੜਾ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਚੇਂਜ ਕੀਤਾ ਜਾਵੇ।
ਮਤਲਬ ਕੁਛ ਦੋ ਕੁ ਲੇਡੀ ਪੁਲਿਸ ਸੀਗੀਆਂ, ਲੇਡੀ ਪੁਲਿਸ ਨੇ ਨਹੀਂ ਜ਼ਿਆਦਾ, ਜੈਂਟਸ ਨੇ ਹੀ ਮਤਲਬ ਸਾਡੇ ਨਾਲ ਹੱਥੋਂ ਪਾਈ ਕੀਤੀ, ਜਿੱਦਾਂ ਗੱਡੀ ਦੀਆਂ ਬਾਰੀਆਂ ਖੋਲ੍ਹਦੇ ਸੀ, ਅਸੀਂ ਖੋਲ੍ਹਣ ਨਹੀਂ ਦਿੰਦੇ, ਤੇ ਉਹਨਾਂ ਨੇ ਜ਼ਿਆਦਾ ਕੀਤੀ। ਬਹੁਤ ਮਤਲਬ ਰੋਕਣ ਦਾ ਵੀ ਤਰੀਕਾ ਉਹਨਾਂ ਦਾ ਬਹੁਤ ਗਲਤ ਸੀ, ਜਿੱਦਾਂ ਉਹਨਾਂ ਨੇ ਸਾਨੂੰ ਰੋਕਿਆ। ਪਰ ਇਹ ਵਾ ਵੀ ਇਸ ਗੱਲ ਦਾ ਦੁੱਖ ਬੜਾ ਲੱਗਦਾ ਕਿ ਕੌਮ ਪਤਾ ਨਹੀਂ ਕਿਸ ਦਬਾਅ ਦੇ ਹੇਠ ਆ ਵੀ ਜਿਹੜੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਕੌਮ ਬਾਹਰ ਨਹੀਂ ਨਿਕਲਦੀ। ਪਤਾ ਨਹੀਂ ਵੀ ਕੋਈ ਦਬਾਅ ਆ ਕਿ ਕੀ ਆ, ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਇੰਨਾ ਕੁਛ ਜਦੋਂ ਨਜਾਇਜ਼ ਬੀਬੀਆਂ ਨੂੰ ਅੰਦਰ, ਕੋਈ ਗਲਤੀ ਵੀ ਨਹੀਂ ਕੀਤੀ। ਇੱਕ ਗੁਰੂ ਘਰ ਜਾਣ ਲਈ ਵੀ ਇਹਨਾਂ ਕੋਲ ਸਾਨੂੰ ਪਰਮਿਸ਼ਨ ਲੈਣੀ ਪਊਗੀ ਵੀ ਅਸੀਂ ਗੁਰੂ ਘਰ ਜਾਣਾ। ਵੀ ਇਸ ਹਿਸਾਬ ਦੇ ਤੇ 2-4 ਸਾਲ ਚ ਆਪਾਂ ਨੂੰ ਦਰਬਾਰ ਸਾਹਿਬ ਆਉਣ ਨੂੰ ਵੀ ਪਰਮਿਸ਼ਨ ਲੈਣੀ ਪਿਆ ਕਰੂਗੀ ਵੀ ਅਸੀਂ ਦਰਬਾਰ ਸਾਹਿਬ ਵੀ ਉੱਦਾਂ ਨਹੀਂ ਆ ਸਕਦੇ ਜਿੱਦਾਂ ਦੇ ਚੱਲਣ ਡਏ ਹਾਲਾਤ।
ਬਿਲਕੁਲ, ਜਿਹੜੇ ਹਾਲਾਤ ਜਿਹੜੇ ਨੇ ਕਿ ਮੁਗਲਾਂ ਦੀ ਹਕੂਮਤ ਵੇਲੇ ਕਿਸੇ ਵੇਲੇ ਪਾਬੰਦੀਆਂ ਲਾਈਆਂ ਜਾਂਦੀਆਂ ਸੀ ਕਿ ਸਿੱਖ ਆਪਣੇ ਗੁਰਧਾਮਾਂ ਦੇ ਦਰਸ਼ਨ ਨਹੀਂ ਕਰ ਸਕਦੇ, ਇਸ਼ਨਾਨ ਨਹੀਂ ਕਰ ਸਕਦੇ। ਤੇ ਉਸ ਤਰ੍ਹਾਂ ਦਾ ਇਤਿਹਾਸ ਜਿਹੜਾ ਸਮਾਂ ਅੱਜ ਦੀ ਹਕੂਮਤ ਵੱਲੋਂ ਦੁਹਰਾਇਆ ਜਾ ਰਿਹਾ। ਪਰ ਕੌਮ ਦੇ ਅੰਦਰ ਜਿਹੜਾ ਕਿ ਜ਼ੁਲਮ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਲੜਦੀ ਆਈ ਹੈ ਹੁਣ ਤੱਕ, ਭਾਵੇਂ ਕਿ ਮੁਗਲਾਂ ਨੇ ਪਾਬੰਦੀਆਂ ਲਾ ਦਿੱਤੀਆਂ ਵੀ ਇੱਥੇ ਕੋਈ ਸਿੱਖ ਆ ਕੇ ਦਰਸ਼ਨ ਨਹੀਂ ਕਰ ਸਕਦਾ, ਇਸ਼ਨਾਨ ਨਹੀਂ ਕਰ ਸਕਦਾ, ਪਰ ਹਮੇਸ਼ਾ ਕੌਮ ਨੇ ਆਪਣੇ ਜਿਉਂਦੇ ਹੋਣ ਦਾ ਸਬੂਤ ਦਿੱਤਾ। ਤੇ ਅੱਜ ਦੇ ਜਿਹੜੇ ਹਾਲਾਤ ਤੁਸੀਂ ਵੇਖ ਰਹੇ ਹੋ, ਇਹਦੇ ਲਈ ਤੁਸੀਂ ਕੌਮ ਆਪਣੇ ਜਿਉਂਦੇ ਹੋਣ ਦਾ ਸਬੂਤ ਦੇਵੇ, ਇਹਦੇ ਲਈ ਖਾਸ ਤੌਰ ਤੇ ਤੁਸੀਂ ਕਿਹਨੂੰ ਅਪੀਲ ਕਰਨਾ ਚਾਹੁੰਦੇ ਹੋ? ਕੌਮ ਦੀ ਕਿਹੜੀ ਆਪਣਾ ਧਿਰ ਜਿਹੜੀ ਆ?
ਅਸੀਂ ਤੇ ਕੌਮ ਨੂੰ ਹੀ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦੇ, ਕਿਉਂਕਿ ਲੀਡਰਾਂ ਦਾ ਤਾਂ ਕੋਈ ਹੈ ਹੀ ਨਹੀਂ ਹੈ, ਸਾਰੇ ਆਪੋ ਆਪਣੀਆਂ ਰੋਟੀਆਂ ਸੇਕਣ ਤੱਕ। ਅਸੀਂ ਤੇ ਕੌਮ ਨੂੰ ਅਪੀਲ ਕਰਦੇ ਕਿ ਕੌਮ ਜਾਗਰੂਕ ਹੋਵੇ, ਆਪਣੇ ਹੱਕਾਂ ਪ੍ਰਤੀ ਪਛਾਣ ਕਰੇ, ਆਪਣੇ ਮਤਲਬ ਫਰਜ਼ਾਂ ਨੂੰ ਸਮਝੇ। ਜੇ ਕੌਮ ਜਾਗਰਤ ਹੋ ਗਈ ਤੇ ਸਭ ਕੁਛ ਹੀ ਹੱਲ ਹੋ ਸਕਦਾ। ਜਿੰਨੀ ਦੇਰ ਸਾਡੀ ਕੌਮ ਨਹੀਂ ਜਾਗਰੂਕ ਹੁੰਦੀ, ਓਨਾ ਚਿਰ ਤੇ ਇਹਦਾ ਕੋਈ ਮਸਲਾ ਨਹੀਂ ਹੱਲ ਸਕਦਾ। ਇੱਕ ਨਿਸ਼ਾਨ ਸਾਹਿਬ ਥੱਲੇ ਸਾਰੀ ਕੌਮ ਇਕੱਠੀ ਹੋਏ, ਇੱਕ ਹੀ ਇਹਦਾ ਹੱਲ ਹੈ। ਜਿੰਨਾ ਚਿਰ ਆਪਣੀ ਕੌਮ ਇਕੱਠੀ ਨਹੀਂ ਹੁੰਦੀ, ਓਨਾ ਚਿਰ ਕੋਈ ਮਸਲਾ ਹੱਲ ਨਹੀਂ ਹੋ ਸਕਦਾ। ਮੈਂ ਸਾਰੀ ਕੌਮ ਨੂੰ ਇਹੋ ਅਪੀਲ ਕਰਦੀ ਕਿ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਤੇ ਫੇਰ ਹੀ ਆਪਣੀ ਕੌਮ ਦਾ ਮਤਲਬ ਹੱਲ ਹੋ ਸਕਦਾ।
ਹਾਂ, ਬਿਲਕੁਲ ਜੀ। ਮਾਤਾ ਬਲਵਿੰਦਰ ਕੌਰ ਜੀ ਨੇ ਬਹੁਤ ਜਿਹੜੀ ਆ ਇੱਕ ਸਮੇਂ ਦੀ ਗੱਲ ਜਿਹੜੀ ਆ ਉਹ ਕੀਤੀ ਆ ਕਿ ਅੱਜ ਕਿਸੇ ਕੌਮੀ ਲੀਡਰ ਤੋਂ, ਕਿਸੇ ਜਥੇਦਾਰ ਤੋਂ ਉਮੀਦ ਰੱਖਣ ਦੀ ਬਜਾਏ, ਝਾਕ ਰੱਖਣ ਦੀ ਬਜਾਏ ਹਰੇਕ ਸਿੱਖ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਸਮਝਣੀ ਪਊਗੀ, ਮਹਿਸੂਸ ਕਰਨੀ ਪਊਗੀ। ਜਦੋਂ ਤੱਕ ਹਰੇਕ ਸਿੱਖ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਉਦੋਂ ਤੱਕ ਹਕੂਮਤਾਂ ਜਿਹੜੀਆਂ ਨੇ ਤੇ ਉਹ ਇਸੇ ਤਰੀਕੇ ਦੇ ਨਾਲ ਕੌਮ ਨੂੰ ਜ਼ੁਲਮ ਤੇ ਤਸ਼ੱਦਦ ਦਾ ਸ਼ਿਕਾਰ ਬਣਾਉਂਦੀਆਂ ਰਹਿਣਗੀਆਂ। ਜਿਵੇਂ ਕਿ ਸਰਦਾਰ ਕਪੂਰ ਸਿੰਘ ਨੇ ਕਿਸੇ ਵੇਲੇ ਲਿਖਿਆ ਸੀ ਕਿ ਇਹ ਸਮਝ ਲਿਆ ਗਿਆ ਕਿ ਸਿੱਖ ਮਰ ਚੁੱਕੇ ਨੇ ਤੇ ਇਸ ਲਈ ਇਹਨਾਂ ਦਾ ਮਾਸ ਕੋਈ ਵੀ ਕੁੱਤਾ ਬਿੱਲਾ ਖਾ ਸਕਦਾ। ਪਰ ਇਹ ਹਕੂਮਤਾਂ ਉਦੋਂ ਹੀ ਸਮਝਦੀਆਂ ਜਿਸ ਵੇਲੇ ਕੌਮ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੀ। ਇਸ ਲਈ ਕੌਮ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣ ਦੀ ਲੋੜ ਆ ਤੇ ਇਹਦੇ ਨਾਲ ਨਾਲ ਜਿਹੜਾ ਕਿ ਹਕੂਮਤ ਲਈ ਵੀ ਇੱਕ ਸੁਨੇਹਾ ਕਿ ਸ਼ਾਂਤਮਈ ਅੰਦੋਲਨ, ਇਹ ਇੱਕ ਇਤਿਹਾਸ ਹੈ, ਪੜ੍ਹ ਲਿਆ ਜਾਵੇ, ਦੁਨੀਆ ਭਰ ਦਾ ਇਤਿਹਾਸ ਵੇਖ ਲਿਆ ਜਾਵੇ ਕਿ ਜਦੋਂ ਜਦੋਂ ਵੀ ਸ਼ਾਂਤਮਈ ਅੰਦੋਲਨਾਂ ਨੂੰ ਤਵੱਜੋ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ, ਉਹਨਾਂ ਨੂੰ ਦਬਾਇਆ ਜਾਂਦਾ, ਤੇ ਉਹਦੇ ਨਾਲ ਜਿਹੜਾ ਕਿ ਹਾਲਾਤ ਵਿਗੜਦੇ ਨੇ, ਹਿੰਸਾ ਪੈਦਾ ਹੁੰਦੀ ਹੈ। ਤੇ ਸਾਡੇ ਤੇ ਗੁਰੂ ਦਾ ਸਿਧਾਂਤ ਹੀ ਇਹ ਹੈ ਕਿ ਚੋ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਤੇ ਜਿਸ ਵੇਲੇ ਇਹ ਸਾਡਾ ਇਤਿਹਾਸ ਗਵਾਹ ਹੈ ਕਿ ਸ਼ਾਂਤਮਈ ਸੰਘਰਸ਼ਾਂ ਦੇ ਨਾਲ ਜਦੋਂ ਹਕੂਮਤਾਂ ਉਹਨਾਂ ਤੇ ਤਵੱਜੋ ਨਹੀਂ ਦਿੰਦੀਆਂ ਤੇ ਉਦੋਂ ਉਦੋਂ ਜਿਹੜਾ ਕਿ ਹਿੰਸਕ ਲਹਿਰਾਂ ਪੈਦਾ ਹੁੰਦੀਆਂ ਨੇ, ਤੇ ਜਿਸ ਵੇਲੇ ਹਿੰਸਕ ਲਹਿਰਾਂ ਪੈਦਾ ਹੋ ਜਾਂਦੀਆਂ, ਉਸ ਵੇਲੇ ਵੱਡੇ ਇਕੱਠ ਕਰਨ ਦੀ ਲੋੜ ਨਹੀਂ ਪੈਂਦੀ। ਉਦੋਂ ਦੋ ਦੋ ਸੂਰਮੇ ਵੀ ਜੇ ਉੱਠਣ, ਭਾਵੇਂ ਬੇਅੰਤ ਸਿੰਘ ਸਤਵੰਤ ਸਿੰਘ ਦੇ ਰੂਪ ਵਿੱਚ, ਭਾਵੇਂ ਭਾਈ ਜਿੰਦੇ ਸੁੱਖੇ ਦੇ ਰੂਪ ਵਿੱਚ, ਉਦੋਂ ਫਿਰ ਦੋ ਜਾਣੇ ਜਿਹੜਾ ਕਿ ਦਿੱਲੀ ਦਾ ਤਖਤ ਹਿਲਾ ਕੇ ਰੱਖ ਦਿੰਦੇ ਨੇ। ਇਸ ਲਈ ਇਹ ਜ਼ਰੂਰੀ ਹੈ, ਇਹ ਹਕੂਮਤ ਇਹ ਖੁਦ ਸਮਝੇ ਕਿ ਉਹ ਸਿੱਖਾਂ ਨੂੰ ਕਿਹੜੇ ਰਾਹ ਤੋਰਨਾ ਚਾਹੁੰਦੀ ਹੈ। ਜੇ ਉਹ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਇਹ ਅਮਨ ਸ਼ਾਂਤੀ ਜਿਹੜੀ ਹੈ ਬਣੀ ਰਹੇ ਤੇ ਸ਼ਾਂਤਮਈ ਤਰੀਕੇ ਦੇ ਨਾਲ ਜੇ ਕੋਈ ਆਪਣਾ ਪ੍ਰੋਟੈਸਟ ਕੌਮ ਵੱਲੋਂ ਕੀਤਾ ਜਾ ਰਿਹਾ, ਕੋਈ ਮੰਗਾਂ ਜਿਹੜੀਆਂ ਉਹ ਰੱਖੀਆਂ ਜਾ ਰਹੀਆਂ, ਤੇ ਉਹਨਾਂ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕਰਕੇ ਜਿਹੜੀ ਧੱਕੇਸ਼ਾਹੀ ਆ, NSA ਲਾ ਕੇ ਜਿਹੜਾ ਕਿ ਹਜ਼ਾਰਾਂ ਕਿਲੋਮੀਟਰ ਦੂਰ ਜਿਹੜੇ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੂੰ ਬੰਦ ਕੀਤਾ, ਉਹਨਾਂ ਦੀਆਂ ਘੱਟ ਤੋਂ ਘੱਟ ਜਿਹੜਾ ਕਿ ਜੇਲ੍ਹ ਬਦਲੀ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਲਿਆਂਦਾ ਜਾਵੇ। ਤੇ ਇਹ ਜਿਹੜਾ ਇਹ ਸੁਨੇਹਾ ਇਹਨਾਂ ਦੇ ਮਾਤਾ ਬਲਵਿੰਦਰ ਕੌਰ ਜੀ ਨੇ ਬੜੇ ਸੀਮਤ ਸ਼ਬਦਾਂ ਦੇ ਵਿੱਚ ਦਿੱਤਾ ਤੇ ਹਕੂਮਤ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।